ਸੁਖਮਨੀ ਸਾਹਿਬ ਪੰਕਤੀ ਗਿਆਰ੍ਹਵੀਂ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਕੀ ਸਮਝਾਉਂਦੇ ਆ ਸਤਿਗੁਰ? ਜਿਹੜੇ ਗੁਰਸਿੱਖਾਂ ਨੂੰ ਸੋਝੀ ਹੋ ਜਾਂਦੀ ਹੈ, ਸਿਮਰਨ ਤੋਂ ਭਾਵ ਸੋਝੀ ਸਮਝ ਆ ਜਾਂਦੀ ਹੈ, ਰਿੱਧ ਮਾਇਆ ਦਾ ਗਿਆਨ ਉਹਨਾਂ ਨੂੰ ਸਮਝ ਆ ਜਾਂਦਾ ਹੈ, ਸਿੱਧ ਸਿੱਧੀ ਪ੍ਰਾਪਤ ਹੁੰਦੀ ਹੈ, ਨਾਮ ਦਾ ਦਰਸ਼ਨ ਹੁੰਦਾ ਹੈ ਆਤਮਾ ਨੂੰ, ਬੁੱਧੀ ਦਰਸ਼ਨ ਕਰ ਲੈਂਦੀ ਹੈ, ਨੌ ਨਿਧ ਨਵਾਂ ਖਜ਼ਾਨਾ। ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਸਿਮਰਨ ਨਾਲ ਗਿਆਨ ਹੀ ਧਿਆਨ ਬਣਿਆ ਰਹਿੰਦਾ ਹੈ, ਤਤ ਬੁੱਧ ਪ੍ਰਾਪਤ ਹੁੰਦੀ ਰਹਿੰਦੀ ਹੈ, ਆਤਮਾ ਸ਼ਾਂਤ ਰਹਿੰਦੀ ਹੈ। ਉਹੀ ਤਾਂ ਸਤਿਗੁਰਾਂ ਨੇ ਜੋਗੀਆਂ ਨੂੰ ਸਮਝਾਇਆ ਉਹਦੇ ਵਿੱਚ, ਸਿੱਧ ਗੋਸ਼ਟ ਦੇ ਵਿੱਚ, ਭੁਗਤ ਗਿਆਨ ਦਿਆ ਭੰਡਾਰਨ। ਉਹ ਭੰਡਾਰਾ ਕਰਨਾ ਸੀ ਗਿਆਨ ਦਾ ਭਾਈ ਜੋਗੀਆਂ ਨੂੰ ਵੀ ਆਹ ਤੁਸੀਂ ਕੀ ਕਰਨ ਲੱਗ ਗਏ, ਘਰ-ਬਾਰ ਵੀ ਛੱਡਿਆ, ਗਿਆਨ ਫੇਰ ਨਹੀਂ ਲਿਆ। ਇਵੇਂ ਆਪਾਂ ਕਰਦੇ ਹਾਂ, ਲੰਗਰ ਬੜਾ ਵਧੀਆ ਜੀ, ਭੰਡਾਰੇ ਬੜੇ ਵਧੀਆ, ਗਿਆਨ ਕੋਈ ਨਹੀਂ, ਆਤਮਾ ਭਟਕੀ ਜਾਂਦੀ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਮਝੀਏ ਇਹਨੂੰ।